ਦੋਸਤੋ, ਮੈਂ ਸਮਝਦਾ ਸੀ ਕਿ ਪਰਕਾਸ਼ ਸਿੰਘ ਬਾਦਲ ਪੰਜਾਬ ਦਾ ਸਭ ਤੋਂ ਸਿਆਣਾ ਸਿਆਸਤਦਾਨ ਹੈ। ਹੈ ਵੀ ਸੱਚ ਸੀ, ਹੈ ਨਹੀਂ। ਜਦੋਂ ਚੋਣਾਂ ਹੁੰਦੀਆਂ ਸੀ ਤੇ ਪਰਕਾਸ਼ ਸਿੰਘ ਬਾਦਲ ਆਪਣੇ ਹਲਕੇ 'ਚ ਜਾਂ ਕਿਸੇ ਹਲਕੇ 'ਚ ਵੀ ਜਾਂਦਾ ਤੇ ਜਿਸ ਵੀ ਪਿੰਡ ਵਿੱਚ ਜਾਂਦਾ, ਉਹਨੂੰ ਪਤਾ ਹੁੰਦਾ ਸੀ ਵੀ ਇੱਥੋਂ ਦਾ ਜਥੇਦਾਰ ਕੌਣ ਹੈ, ਉਹਦਾ ਨਾਂ ਕੀ ਹੈ, ਉਹਦੀ ਬੈਕਗ੍ਰਾਉਂਡ ਕੀ ਹੈ, ਉਹਨੇ ਅਕਾਲੀ ਦਲ ਵਾਸਤੇ ਕੀ ਕੀਤਾ ਤੇ ਉਹਨੇ ਬਾਦਲ ਕੋਲੋਂ ਕੀ ਬੈਨੀਫਿਟ ਲਿਆ, ਉਹ ਉਹਨੂੰ ਯਾਦ ਵੀ ਕਰਾ ਦਿੰਦਾ ਹੁੰਦਾ ਸੀ। ਇਸ ਤਰ੍ਹਾਂ ਦਾ ਪਰਸਨਲ ਕੰਟੈਕਟ ਸੀ ਇੱਕ ਇੱਕ ਬੰਦੇ ਦੇ ਨਾਲ ਔਰ ਇਸ ਕੰਟੈਕਟ ਦਾ ਉਹਨੂੰ ਫਾਇਦਾ ਹੁੰਦਾ ਰਿਹਾ। ਇੱਕ ਜਦੋਂ ਵੀ ਉਹਦੇ ਕੋਲ ਕੋਈ ਬਾਗੀ ਹੋਇਆ, ਖਾਸ ਕਰਕੇ ਗੁਰਚਰਨ ਸਿੰਘ ਟੌਹੜਾ, ਤੇ ਉਸਨੇ ਇਹੀ ਫਾਰਮੂਲਾ ਵਰਤਿਆ ਕਿ ਗੁਰਚਰਨ ਸਿੰਘ ਟੌਹੜੇ ਦੇ ਨੇੜੇ ਜਿਹੜੇ ਸਨ, ਸਭ ਤੋਂ ਨੇੜੇ, ਉਹਨਾਂ ਨੂੰ ਕੁਝ ਨਹੀਂ ਸੀ ਕਹਿੰਦਾ ਹੁੰਦਾ। ਦੂਸਰੀ ਲਾਈਨ ਵਾਲਿਆਂ ਨੂੰ, ਜਿਹੜੇ ਉਹਦੇ ਹਮਦਰਦ ਹੁੰਦੇ ਸੀਗੇ, ਉਹਨਾਂ ਦੇ ਘਰ ਚਲ ਜਾਂਦਾ ਹੁੰਦਾ ਸੀਗਾ ਜਾਂ ਉਹਨਾਂ ਨੂੰ ਕਿਸੇ ਰਾਹੀਂ ਰਾਬਤਾ ਕਰਕੇ ਤੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਮ ਆਪਣੇ ਪੁਰਾਣੇ ਸਾਥੀ ਹੁੰਦੇ ਆ, ਉਹੋ ਜਿਹਾ ਉਹਨਾਂ ਨਾਲ ਵਿਵਹਾਰ ਕਰਕੇ ਉਹਨਾਂ ਨੂੰ ਆਪਣੇ ਵੱਲ ਖਿੱਚ ਲੈਂਦਾ ਸੀ। ਫਿਰ ਉਸ ਤੋਂ ਬਾਅਦ ਦੂਜੀਆਂ ਪਾਰਟੀਆਂ ਵਿੱਚੋਂ ਜਿਹੜੇ ਬੰਦੇ ਉਹਨੂੰ ਨਜ਼ਰ ਆਉਂਦਾ ਸੀਗਾ ਵੀ ਇਹ ਥੋੜ੍ਹਾ ਜਿਹਾ ਵੀ ਨਾਂ ਰੱਖਦੇ ਨੇ, ਉਹਨਾਂ ਨੂੰ ਵੀ ਆਪਣੇ ਵੱਲ ਛੋਟਾ ਲਾਲਚ ਦੇ ਕੇ ਖਿੱਚ ਲੈਂਦਾ ਸੀ। ਜਿਸ ਤਰ੍ਹਾਂ ਸਭ ਤੋਂ ਅਖੀਰ ਤੇ ਅਸੀਂ ਜਾਣਦੇ ਹਾਂ, ਰਾਮ ਸਿਉਂ ਜਿਹੜਾ ਹੈ ਭਿੰਡਰਾਂ ਵਾਲਿਆਂ ਦੇ ਨੇੜੇ ਹੁੰਦਾ ਸੀਗਾ ਤੇ ਸਿਮਰਨਜੀਤ ਸਿੰਘ ਮਾਨ ਦਾ ਜਨਰਲ ਸਕੱਤਰ ਸੀ, ਉਸ ਨੂੰ ਆਪਣੇ ਵੱਲ ਖਿੱਚਿਆ ਸੀਗਾ। ਇਸ ਤਰ੍ਹਾਂ ਹੀ ਉਹ ਸਾਰਿਆਂ ਨੂੰ ਖਿੱਚ ਲੈਂਦਾ ਸੀ, ਛੋਟਾ ਮੋਟਾ ਲਾਲਚ ਦੇ ਕੇ, ਛੋਟੀ ਮੋਟੀ ਨੌਕਰੀ ਜਾਂ ਉਹਦੇ ਬੱਚਿਆਂ ਨੂੰ ਨੌਕਰੀ ਦੇ, ਕਿਸੇ ਮੁਕੱਦਮੇ ਚੋਂ ਉਹਨੂੰ ਜਿਹੜਾ ਉਹ ਦਬਕਾ ਮਾਰ ਕੇ ਵੀ ਤੇਰਾ ਮੁਕੱਦਮਾ ਹੈ, ਉਹਦੇ ਨਾਲ ਇਮੋਸ਼ਨਲ ਬਲੈਕਮੇਲ ਤੇ ਦੂਸਰਾ ਬਲੈਕਮੇਲ ਕਰਕੇ ਉਹ ਖਿੱਚ ਲਿਆ ਕਰਦਾ ਸੀ। ਉਸ ਨੂੰ ਪਤਾ ਹੁੰਦਾ ਸੀਗਾ ਕਿ ਮੈਂ ਇਲੈਕਸ਼ਨ ਕਿਵੇਂ ਜਿੱਤਣੀ ਹੈ ਔਰ ਇਲੈਕਸ਼ਨ ਜਿੱਤਣ ਦੀ ਜੋ ਸਟ੍ਰੈਟਜੀ ਹੈ, ਜੋ ਪੈਂਤਰਾ ਹੈ, ਉਹ ਪਰਕਾਸ਼ ਸਿੰਘ ਬਾਦਲ ਵਰਗਾ ਕਿਸੇ ਦਾ ਨਹੀਂ ਸੀ। ਇਹ ਗੱਲ ਉਹਦੇ ਕੋਲ ਪਹਿਲਾਂ ਨਹੀਂ ਸੀ। ਪਹਿਲਾਂ ਤੋਂ ਇੱਕ ਤਹਿਸੀਲਦਾਰ ਲੱਗਣ ਦੀ ਨੌਕਰੀ ਦੀ ਸੋਚਦਾ ਹੁੰਦਾ ਸੀਗਾ, ਯਾਨੀ ਪੈਸੇ ਕਮਾਵਾਂਗੇ, ਇਹੋ ਜਿਹੀ ਪਹਿਲਾਂ ਉਹਦੀ ਸੋਚ ਹੁੰਦੀ ਸੀ। ਪੈਸੇ ਤਾਂ ਉਹਨੇ ਬਾਅਦ 'ਚ ਵੀ ਕਮਾਏ, ਪਰ ਇਹ ਉਸ ਸੋਚ ਨਾਲ ਨਹੀਂ। ਪਹਿਲਾਂ ਜਦੋਂ 71 'ਚ ਚੀਫ ਮਿਨਿਸਟਰ ਬਣਿਆ ਤਾਂ ਛੋਟੀ ਮੋਟੀ ਗੱਲ ਉਸਨੇ ਕੀਤੀ, ਵੱਡੀ ਗੱਲ ਉਹਦੇ 'ਚੋਂ ਇਸ ਤਰ੍ਹਾਂ ਦੀ ਨਹੀਂ ਹੋ ਸਕੀ ਵੀ ਜੇ ਲੋਕਾਂ ਨੂੰ ਨਾਲ ਲੈ ਸਕੇ। ਲੋਕਾਂ ਨੂੰ ਨਾਲ ਲੈਣ ਦਾ ਕੰਮ ਜਿਹੜਾ ਹੈ ਉਸਨੇ ਬਹੁਤ ਬਾਅਦ ਵਿੱਚ ਕੀਤਾ, ਸ਼ਾਇਦ 1996 ਤੋਂ ਬਾਅਦ ਕਰਨਾ ਸ਼ੁਰੂ ਕੀਤਾ। ਜਦੋਂ 77 ਦੀ ਉਹ ਚੀਫ ਮਿਨਿਸਟਰ ਉਹਦੇ ਕੋਲ ਮਿਲੀ ਤੇ ਬਹੁਤ ਸਾਰੇ ਲੋਕ ਉਹਦੇ ਨਾਲ ਜੁੜੇ ਨੇ। ਉਸ ਤੋਂ ਬਾਅਦ ਫਿਰ ਉਸ ਦਾ ਜਿਹੜਾ ਭਵਿੱਖ ਜਿਹੜਾ ਥੋੜ੍ਹਾ ਜਿਹਾ ਡਾਵਾਂਡੋਲ ਹੋ ਗਿਆ, ਪਰ ਉਸਨੇ ਆਪਣਾ ਰਾਬਤਾ ਲੋਕਾਂ ਨਾਲ ਜਿਹੜਾ ਨਹੀਂ ਛੱਡਿਆ। 77 ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਅਸਲੀ ਰਾਬਤਾ ਉਹਦਾ ਜਿਹੜਾ ਉਹ 85 ਤੋਂ ਬਾਅਦ ਬਣਦਾ ਹੈ। 85 'ਚ ਵੀ ਉਹਦੇ ਨਾਲ ਬੰਦੇ ਬਹੁਤ ਥੋੜ੍ਹੇ ਸਨ, ਸਿਮਰਨਜੀਤ ਸਿੰਘ ਮਾਨ ਨਾਲ ਜਾਂ ਭਿੰਡਰਾਂ ਵਾਲੇ ਦੇ ਬਾਪ ਨਾਲ ਬਹੁਤ ਜ਼ਿਆਦਾ ਸਨ। ਹੌਲੀ ਹੌਲੀ ਇੱਕ ਇੱਕ ਕਰਕੇ, ਕਿਉਂਕਿ ਉਹ ਦੂਸਰੇ ਜਿਹੜੇ ਸੀ ਆਪਣੇ ਸੁਭਾਅ ਕਰਕੇ ਲੋਕਾਂ ਨੂੰ ਪਰਾਂ ਧੱਕਦੇ ਗਏ।
ਉਹਨਾਂ ਸਾਰਿਆਂ ਨੂੰ ਇਹ ਆਪਣੇ ਵੱਲ ਖਿੱਚਦਾ ਗਿਆ। ਜਿਸ ਤਰ੍ਹਾਂ ਮੈਂ ਦੱਸਿਆ ਵੀ ਇਹ ਉਹਦੇ ਘਰ ਤੱਕ ਪਹੁੰਚ ਜਾਂਦਾ ਹੈ ਜਾਂ ਰਿਸ਼ਤੇਦਾਰਾਂ ਤੱਕ ਪਹੁੰਚ ਜਾਂਦਾ, ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦਾ। ਉਹਦੀ ਕੋਸ਼ਿਸ਼ ਹੁੰਦੀ ਮੇਰੇ ਨਾਲ ਕੋਈ ਬੰਦਾ ਟੁੱਟੇ ਨਾ, ਵਰਕਰਾਂ ਵਿੱਚੋਂ ਵੱਡੇ ਟੁੱਟ ਜਾਣ ਉਹ ਪਰਵਾਹ ਨਹੀਂ ਕਰਦਾ। ਨਾ ਉਹਨੇ ਗੁਰਚਰਨ ਸਿੰਘ ਟੋੜਾ ਦੀ ਪਰਵਾਹ ਕੀਤੀ, ਨਾ ਜਗਦੇਵ ਸਿੰਘ ਤਲਵੰਡੀ ਦੀ, ਨਾ ਉਸਨੇ ਰਵੀ ਇੰਦਰ ਸਿੰਘ ਦੀ ਪਰਵਾਹ ਕੀਤੀ ਹੈ। ਜੇ ਕੁਲਦੀਪ ਸਿੰਘ ਵਡਾਲਾ ਗਿਆ ਤਾਂ ਉਹਨੇ ਪਰਵਾਹ ਨਹੀਂ ਕੀਤੀ, ਜੇ ਰਣਜੀਤ ਸਿੰਘ ਬ੍ਰਹਮਪੁਰਾ ਜਾਣ ਲੱਗਾ ਤੇ ਤਾਂ ਉਹਨੇ ਪਰਵਾਹ ਨਹੀਂ ਕੀਤੀ। ਉਹ ਦੇਖਦਾ ਸੀਗਾ ਵੀ ਇਸ ਬੰਦੇ ਦੇ ਨਾਲ ਜਿਹੜਾ ਵਰਕਰ ਕਿੰਨਾ ਹੈ, ਵਰਕਰ ਵੀ ਉਹ ਕਮਿਟਡ ਕਿਹੜਾ ਹੈ ਤੇ ਸਿੰਪੇਥਾਈਜ਼ਰ ਕਿਹੜਾ ਹੈ ਤੇ ਉਹ ਪ੍ਰਸ਼ੰਸਕ ਕਿਹੜਾ ਹੈ, ਉਹ ਸਾਰੇ ਜਾਣਦਾ ਹੁੰਦਾ ਸੀਗਾ। ਪਰ ਪਰਕਾਸ਼ ਸਿੰਘ ਬਾਦਲ ਨੇ ਇਹ ਗੱਲ ਬਹੁਤੀ ਦੇਰ ਤੱਕ ਕਾਇਮ ਰੱਖੀ। ਜਦੋਂ ਗੁਰਚਰਨ ਸਿੰਘ ਟੋੜਾ ਆਖਰੀ ਵਾਰੀ ਇਹਦੇ ਨਾਲ ਟੁੱਟਿਆ ਬਾਦਲ ਨਾਲੋਂ, ਤੇ ਉਦੋਂ ਇਸ ਨੇ ਜਿਹੜਾ ਗੁਰਚਰਨ ਸਿੰਘ ਟੋੜਾ ਨੇ ਵਰਕਰ ਜਿਹੜੇ 2 ਨੰਬਰ ਦੇ ਸੀਗੇ ਸਿੰਪੇਥਾਈਜ਼ਰ, ਉਹ ਆਪਣੇ ਨਾਲ ਜੋੜ ਲਏ, ਕਿਉਂਕਿ ਬਾਦਲ ਸਾਰਿਆਂ ਨੂੰ ਕੋਈ ਦੇ ਨਹੀਂ ਸਕਿਆ, ਉਹਨਾਂ ਤੱਕ ਪਹੁੰਚ ਨਹੀਂ ਸਕਿਆ। ਦੂਸਰਾ, ਬਾਦਲ ਨੂੰ ਹੰਕਾਰ ਸੀ ਕਿ ਮੇਰੇ ਕੋਲ ਤਾਕਤ ਹੈ। ਪਰ ਬਾਦਲ ਨੇ ਆਪਣੇ ਪੈਰੀਂ ਆਪ ਕੁਹਾੜਾ ਮਾਰਨਾ ਕਦੋਂ ਸ਼ੁਰੂ ਕੀਤਾ? ਹੁਣ ਤੁਸੀਂ ਦੇਖੋ ਵੀ ਇਸ ਵਾਰ 15 ਸੀਟਾਂ ਉਹਦੀਆਂ ਆਈਆਂ ਨੇ 117 ਵਿੱਚੋਂ। ਇਤਿਹਾਸ ਵਿੱਚ ਅੱਜ ਤੱਕ ਇੰਨੀਆਂ ਘੱਟ ਸੀਟਾਂ ਕਦੇ ਨਹੀਂ ਆਈਆਂ ਅਕਾਲੀ ਦਲ ਦੀਆਂ। ਮਾੜੀਆਂ ਤੋਂ ਮਾੜੀਆਂ ਸੀਟਾਂ ਜੇਕਰ ਆਈਆਂ ਹੋਣਗੀਆਂ ਤੇ 26 ਆਈਆਂ ਸਨ। ਔਰ ਇਹ ਸਾਰੇ ਦੀ ਵਜ੍ਹਾ ਕੀ ਹੈ? ਇਹੀ ਵਜ੍ਹਾ ਜਿਹੜੀ ਉਹ ਕਰਦਾ ਹੁੰਦਾ ਸੀ ਉਹਦੇ ਉਲਟ ਕੀਤਾ ਉਹਨੇ। ਦੋ ਵਾਰੀ ਉਹਦੀ ਸਰਕਾਰ ਬਣੀ, 10 ਸਾਲ ਲਗਾਤਾਰ ਉਹਨੇ ਹਕੂਮਤ ਕੀਤੀ ਤੇ 10 ਸਾਲ ਵਿੱਚ ਉਸਨੇ ਆਪਣਾ ਘਰ ਭਰਨ ਤੋਂ ਸਿਵਾ ਕੁਝ ਨਹੀਂ ਕੀਤਾ। ਜਾਂ ਆਲੇ ਦੁਆਲੇ ਦੇ 5-7 ਬੰਦੇ ਜਿਹੜੇ ਸ਼ਾਇਦ ਉਹਨੂੰ ਹਿੱਸਾ ਵੀ ਦਿੰਦੇ ਹੋਣਗੇ, ਲੋਕ ਤਾਂ ਕਹਿੰਦੇ ਵੀ ਅੱਧੋ ਅੱਧ ਚੱਲਦਾ ਸੀਗਾ, ਪਰ ਵਾਹਿਗੁਰੂ ਜਾਣੇ, ਪਰ ਵੀ ਵਰਨਾ ਵੈਸੇ ਇਸ ਤਰ੍ਹਾਂ ਦੀ ਕਰਪਸ਼ਨ ਦੀ ਇਜਾਜ਼ਤ ਕੋਈ ਨਹੀਂ ਦਿੰਦਾ ਹੁੰਦਾ। ਤੋ ਬਾਕੀ ਆਮ ਵਰਕਰ ਨੂੰ ਜਿਹੜਾ ਹੈ ਸੈਕੰਡ ਲਾਈਨ ਤੇ ਥਰਡ ਲਾਈਨ ਜਿਹੜੇ ਜ਼ਿਲ੍ਹਾ ਲੈਵਲ ਦੇ ਜਥੇਦਾਰ ਸੀਗੇ ਤੇ ਜਾਂ ਫਿਰ ਉਸ ਤੋਂ ਬਾਅਦ ਛੋਟੇ ਸਰਕਲ ਦੇ ਸਰਕਰਦਾ ਵਰਕਰ ਸੀਗੇ, ਸਰਗਰਮ ਵਰਕਰ ਸੀ, ਉਹਨਾਂ ਸਾਰਿਆਂ ਨੂੰ ਉਹਨੇ ਨਾਲ ਨਹੀਂ ਰੱਖਿਆ, ਕਿਉਂਕਿ ਉਹਨਾਂ ਵਿੱਚੋਂ ਬਹੁਤ ਸਾਰੇ ਐਸੇ ਹਨ ਜਿਨ੍ਹਾਂ ਦੇ ਉਹਨੇ ਕੰਮ ਨਹੀਂ ਕੀਤੇ ਜਾਂ ਇਹਦੇ ਕੋਲੋਂ ਨਹੀਂ ਹੋ ਸਕੇ। ਵੈਸੇ ਨਹੀਂ ਕੀਤੇ ਵਾਲੀ ਗੱਲ ਜ਼ਿਆਦਾ, ਕਿਉਂਕਿ ਚੀਫ ਮਿਨਿਸਟਰ ਪਰਕਾਸ਼ ਸਿੰਘ ਬਾਦਲ ਕੋਲ ਤਾਕਤ ਬਹੁਤ ਜ਼ਿਆਦਾ ਸੀ ਤੇ ਉਹ ਜੋ ਮਰਜ਼ੀ ਕਰ ਕਰਵਾ ਸਕਦਾ ਸੀ। ਇਸ ਨੇ ਆਪਣੇ ਪੈਰੀਂ ਕੁਹਾੜਾ ਮਾਰਿਆ ਹੈ ਇਸ 2017 ਦੀ ਇਲੈਕਸ਼ਨ ਵਿੱਚ। ਸਿਰਫ 2 ਸਾਲ ਪਹਿਲਾਂ, 2-3 ਸਾਲ ਪਹਿਲਾਂ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ, ਲੋਕ ਤਾਂ ਕਹਿੰਦੇ ਆ ਬਈ ਇਹ ਬਾਦਲ ਗਰੁੱਪ ਨੇ ਆਪ ਹੀ ਕਰਵਾਈਆਂ ਸੀਗੀਆਂ। ਇਹਨਾਂ ਘਟਨਾਵਾਂ ਦੇ ਨਾਲ ਨਾਲ ਜਿਹੜਾ ਸੌਦਾ ਸਾਧ ਸੀਗਾ, ਸਰਸੇ ਦਾ ਸੌਦਾ ਸਾਧ, ਸਰਸੇ ਵਾਲੇ ਸਾਧ ਦੇ ਨਾਲ ਇਹਨੇ ਜਿਹੜੀ ਯਾਰੀ ਪਾਈ, ਇਹਦੇ ਨਾਲ ਜਿਹੜਾ ਆਮ ਜਜ਼ਬਾਤੀ ਪੰਥਕ ਵਰਕਰ ਟੁੱਟਣਾ ਸ਼ੁਰੂ ਹੋ ਗਿਆ। ਹੋਰ ਤਾਂ ਹੋਰ ਇਸਨੇ ਗੋਲੀਆਂ ਵੀ ਚਲਾਈਆਂ, ਬੰਦੇ ਮਾਰੇ ਵੀ। ਨੂਰ ਮਹਿਲ ਵਾਲੀਏ ਦੇ ਨਾਲ ਦੀ ਮਦਦ ਕਰਨ ਵਾਸਤੇ ਭਾਵੇਂ ਭਾਜਪਾ ਦੇ ਕਹਿਣ ਤੇ ਕੀਤੀ, ਨੂਰ ਮਹਿਲੀ ਦੀ ਮਦਦ ਕਰਨ ਵਾਸਤੇ ਵੀ ਇਸਨੇ ਜਿਹੜਾ ਸਿੱਖਾਂ ਦੇ ਉੱਤੇ ਜ਼ਿਆਦਤੀਆਂ ਕੀਤੀਆਂ ਔਰ ਉਸ ਜ਼ਿਆਦਤੀਆਂ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਜਿਹਦਾ ਲੁਧਿਆਣੇ ਵਿੱਚ ਇੱਕ ਕਤਲ ਕੀਤਾ ਗਿਆ ਸੀ, ਬਿਨਾਂ ਵਜ੍ਹਾ ਉਸ ਬੰਦੇ ਨੂੰ ਮਾਰਿਆ ਗਿਆ ਸੀਗਾ। ਤੋ ਇਸ ਤਰ੍ਹਾਂ ਇਸਨੇ ਜਿਹੜਾ ਪੰਥਕ ਵਰਕਰ ਸੀ, ਕਮਿਟਡ ਪੰਥਕ ਵਰਕਰ ਜਿਹੜਾ, ਉਹ 2% ਤੋਂ ਘੱਟ ਵੋਟ ਨਹੀਂ ਹੁੰਦੀ, 2-3% ਤੋਂ, ਉਹ ਇਸਨੇ ਤੋੜ ਲਈ।
ਉਸ ਤੋਂ ਬਾਅਦ ਜਦੋਂ ਆਈ ਇਹ ਵਾਰੀ ਢੱਡਰੀਆਂ ਵਾਲੇ ਦੀ, ਢੱਡਰੀਆਂ ਵਾਲੇ ਤੇ ਹਮਲਾ ਹੋਇਆ ਤੇ ਉਸ ਦੇ ਵੇਲੇ ਵੀ ਇਸ ਨੇ ਬੜੀ ਵੱਡੀ ਬੇਵਕੂਫੀ ਕੀਤੀ ਹੈ ਕਿ ਇਸ ਨੇ ਚੌਕ ਮਹਿਤਾ ਡੇਰੇ ਦੇ ਹਰਨਾਮ ਸਿੰਘ ਧੁੰਮਾ ਦੀ ਹਮਾਇਤ ਕਰਕੇ ਤੇ ਉਹ ਸਾਰੇ ਦਾ ਸਾਰਾ ਖੇਡ ਵਿਗਾੜ ਲਿਆ। ਹੋਰ ਨਾ ਸਹੀ, ਕਮ ਸੇ ਕਮ 10 ਲੱਖ ਵੋਟਰ ਜਿਹੜਾ ਉਹ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਪੰਥਪ੍ਰੀਤ ਸਿੰਘ ਤੇ ਸਿੱਖ ਮਿਸ਼ਨਰੀ ਕਾਲਜਾਂ ਦੇ ਨਾਲ ਹੈ। ਇਹ ਗੱਲ ਇਹਨੂੰ ਸਮਝ ਸੀ, ਪਰ ਇਹਨੂੰ ਵਾਰਨਿੰਗ ਵੀ ਦਿੱਤੀ ਗਈ ਸੀ। ਘੱਟੋ ਘੱਟ ਦੋ ਵਾਰੀ ਤਾਂ ਮੈਂ ਵਾਰਨਿੰਗ ਇਸ ਨੂੰ ਦਿੱਤੀ ਹੈ ਤੇ ਪਰ ਇਸ ਨੇ ਨਹੀਂ ਸਮਝੀ ਗੱਲ। ਔਰ ਬਾਦਲ ਨੇ ਇਹਨਾਂ ਵੱਡੀਆਂ ਵੋਟਾਂ ਆਪਣੀਆਂ 10-15 ਲੱਖ ਵੋਟਾਂ ਦਾ ਬੜਾ ਵੱਡਾ ਨੁਕਸਾਨ ਕਰ ਲਿਆ। ਇੰਨੀ ਵੋਟ ਤਾਂ ਗੁਰਚਰਨ ਸਿੰਘ ਟੌਹੜਾ ਵੇਲੇ ਵੀ ਨਹੀਂ ਸੀ ਟੁੱਟਿਆ ਕਰਦੀ ਜਦੋਂ ਟੁੱਟਿਆ ਸੀਗਾ 1998 ਵਿੱਚ, ਤੇ ਜਿਹੜੀਆਂ ਲੋਕ ਸਭਾ ਦੀ ਇਲੈਕਸ਼ਨਾਂ ਵਿੱਚ ਜਿਹੜਾ ਇਹਨੂੰ ਪਤਾ ਲੱਗ ਗਿਆ ਸੀਗਾ। ਤੇ ਇਸ ਤੋਂ ਬਾਅਦ 2002 ਦੀਆਂ ਚੋਣਾਂ ਵਿੱਚ ਜੋ ਕੁਝ ਹੋਇਆ ਸੀ ਉਹ ਗੁਰਚਰਨ ਸਿੰਘ ਟੌਹੜਾ ਦੇ ਟੁੱਟਣ ਕਰਕੇ ਸੀ, ਔਰ ਉਹ ਇੰਨੀ ਵੋਟ ਨਹੀਂ ਸੀ ਜਿੰਨੀ ਢੱਡਰੀਆਂ ਵਾਲਾ ਜਾਂ ਪੰਥਪ੍ਰੀਤ ਸਿੰਘ ਦੇ ਨਾਂ ਸੀ। ਇਹਦੇ 'ਚ ਕੋਈ ਫਰਕ ਨਹੀਂ ਸੀ ਪੈਂਦਾ ਵੀ ਇਹ ਵੋਟ ਆਮ ਆਦਮੀ ਪਾਰਟੀ ਨੂੰ ਜਾਵੇਗੀ ਜਾਂ ਕਾਂਗਰਸ ਪਾਰਟੀ ਨੂੰ ਜਾਏਗੀ। ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਕਰਤੂਤਾਂ ਵੇਖ ਕੇ ਕਿ ਦੇਖ ਵੀ ਪੰਜਾਬ ਵਾਸਤੇ ਨੁਕਸਾਨਦੇਹ, ਸਿੱਖਾਂ ਵਾਸਤੇ ਨੁਕਸਾਨਦੇਹ, ਉਹਨਾਂ ਨੇ ਕਾਂਗਰਸ ਨੂੰ ਵੋਟ ਪਾਈ ਹੈ। ਹੋਰ ਵੀ ਕਾਰਨ ਹੋ ਸਕਦੇ ਨੇ ਜਿਹੜੇ ਕਿ ਮੈਂ ਇਸ ਵੇਲੇ ਇਜ਼ਹਾਰ ਨਹੀਂ ਕਰਨਾ ਚਾਹਾਂਗਾ, ਕਿਉਂਕਿ ਮੈਨੂੰ ਅੰਦਾਜ਼ਾ ਹੈ ਇੱਕ ਹੋਰ ਵੱਡੇ ਕਾਰਨ ਦਾ। ਮੈਂ ਇਹ ਦੱਸਣਾ ਚਾਹਾਂਗਾ ਕਿ ਬਾਦਲ ਨੇ ਆਪਣੀ ਵੋਟ ਕਿਵੇਂ ਤੋੜੀ ਹੈ। ਇਹ ਬਾਦਲ ਨੇ ਵੋਟ ਤੋੜੀ ਹੈ ਇਸ ਹਰਨਾਮ ਸਿੰਘ ਧੁੰਮਾ ਜਿਹੜਾ ਹੈ ਚੌਕ ਮਹਿਤੇ ਡੇਰੇ ਵਾਲਾ, ਆਪਣੇ ਆਪ ਨੂੰ ਅਖੌਤੀ ਤੌਰ ਤੇ ਦਮਦਮੀ ਟਕਸਾਲ ਕਹਿੰਦਾ, ਜਿਹੜੀ ਦਮਦਮੀ ਟਕਸਾਲ ਕੋਈ ਨਹੀਂ ਹੈ। 1977 ਵਿੱਚ ਕਰਤਾਰ ਸਿੰਘ ਨੇ ਇਹਨਾਂ ਦੇ ਜਿਹੜਾ ਇਸ ਤੋਂ ਤੀਜੇ ਨੰਬਰ ਤੇ ਸੀਗਾ, ਇਸ ਤੋਂ ਉੱਪਰ ਠਾਕਰ ਸਿੰਘ ਜਿਹੜਾ, ਫਿਰ ਜਰਨੈਲ ਸਿੰਘ ਤੇ ਕਰਤਾਰ ਸਿੰਘ। ਕਰਤਾਰ ਸਿੰਘ ਨੇ ਇਹਦਾ ਨਾਂ ਦਮਦਮੀ ਟਕਸਾਲ ਰੱਖਿਆ ਸੀ। ਇਹ ਹੈਗੇ ਨਿਰਮਲੇ ਨੇ, ਉਹ ਜਿਨ੍ਹਾਂ ਦੇ ਮਹੰਤਾਂ ਨੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਸੀ, ਜਿਨ੍ਹਾਂ ਕੋਲੋਂ 1920 ਚ ਗੁਰਦੁਆਰੇ ਆਜ਼ਾਦ ਕਰਵਾਏ ਸਨ। ਇਹ ਉਹੀ ਬ੍ਰਾਹਮਣ ਨਿਰਮਲੇ ਹਨ ਜਿਨ੍ਹਾਂ ਦਾ ਇਹ ਡੇਰਾ ਚੌਕ ਮਹਿਤਾ ਡੇਰਾ ਹੈ। ਭਿੰਡਰਾਂਵਾਲਾ ਧਾਰਮਿਕ ਤੌਰ ਤੇ ਵਧੀਆ ਨਹੀਂ ਸੀ, ਧਾਰਮਿਕ ਤੌਰ ਤੇ ਉਹਨੂੰ ਸਪਸ਼ਟਤਾ ਵੀ ਨਹੀਂ ਸੀ, ਧਾਰਮਿਕ ਤੌਰ ਤੇ ਉਹ ਗਲਤ ਵੀ ਬਹੁਤ ਸੀਗਾ। ਸ਼ਹੀਦ ਹੋਇਆ, ਇਸ ਕਰਕੇ ਅਸੀਂ ਉਹਦੀ ਇੱਜ਼ਤ ਕਰਦੇ ਹਾਂ। ਪਰ ਜਿਹੜੀ ਗੱਲ ਮੈਂ ਕਰਨੀ ਚਾਹਾਂਗਾ ਕਿ ਬਾਦਲ ਨੇ ਚੌਕ ਮਹਿਤਾ ਡੇਰਾ ਕਰਕੇ ਆਪਣੀ 10 ਲੱਖ ਵੋਟ ਗੁਆ ਲਈ, ਔਰ ਜਿਸ ਦੇ ਕਰਕੇ ਇਹਨੇ ਜਿਹਦੇ ਕੋਲ ਇਸ਼ਤਿਹਾਰ ਵੀ ਅਖਬਾਰ 'ਚ ਹਰਨਾਮ ਸਿੰਘ ਧੁੰਮੇ ਦਾ ਤੇ ਜਸਵੀਰ ਸਿੰਘ ਰੋਡੇ ਦਾ ਆਇਆ, ਜਿਹਨੂੰ ਸਾਰੇ ਸਰਕਾਰੀ ਜਾਣਦੇ, ਦੋਨਾਂ ਨੂੰ ਜਾਣਦੇ ਵੀ ਸਰਕਾਰ ਦੇ ਬੰਦੇ ਆ। ਭਿੰਡਰਾਂਵਾਲੇ ਦਾ ਵੱਡਾ ਮੁੰਡਾ ਵੀ ਈਸ਼ਰ ਸਿੰਘ ਵੀ ਇਹਨਾਂ ਦੇ ਨਾਲ, ਤਿੰਨੇ ਜਣੇ ਇੱਕੋ ਪੈਟਰਨ ਦੇ ਆ, ਇੱਕੋ ਗਰੁੱਪ ਦੇ ਆ, ਇੱਕੋ ਮਾਫੀਆ ਬਣਿਆ ਹੋਇਆ ਜਿਨ੍ਹਾਂ ਨੇ ਚੌਕ ਮਹਿਤਾ ਡੇਰਾ ਤੇ ਕਬਜ਼ਾ ਕੀਤਾ ਹੋਇਆ। ਔਰ ਚੌਕ ਮਹਿਤਾ ਡੇਰਾ ਦੇ ਨਾਲ 500 ਤੋਂ ਲੈ ਕੇ 1000 ਤੋਂ ਵੱਧ ਵੋਟ ਪੰਜਾਬ ਵਿੱਚ ਨਹੀਂ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਸ ਤੋਂ ਵੱਧ ਇਹਨਾਂ ਨੂੰ ਵੋਟ ਨਹੀਂ ਪੈਂਦੀ। ਬਾਦਲ ਨੇ 1000 ਵੋਟ ਜਿਹੜੀ ਇਹਨਾਂ ਨੂੰ ਪਈ, ਬਾਦਲ ਨੂੰ ਪਈ ਕਿ ਨਹੀਂ, ਇਹ ਵੀ ਕੋਈ ਗਰੰਟੀ ਨਹੀਂ ਹੈ। ਬਾਦਲ ਨੇ 1000 ਵੋਟ ਬਦਲੇ ਆਪਣੀ 10 ਤੋਂ 15 ਲੱਖ ਤੱਕ ਵੋਟ ਖਰਾਬ ਕੀਤੀ। ਬਾਦਲ ਨਹੀਂ ਸਮਝਿਆ। ਬਾਦਲ ਨੇ ਆਪਣੀ ਜ਼ਿੰਦਗੀ ਦੀ ਇਲੈਕਸ਼ਨ ਸਟ੍ਰੈਟਜੀ ਦੀ ਸਭ ਤੋਂ ਵੱਡੀ ਬੇਵਕੂਫੀ ਇਹ ਕੀਤੀ ਹੈ।
ਔਰ ਹੁਣ ਵੀ ਕਰ ਰਿਹਾ। ਬਾਦਲ ਨੇ ਅਜੇ ਵੀ ਇਸ ਗੱਲ ਸਮਝ ਨਹੀਂ ਆਈ ਵੀ ਉੱਤੋਂ ਲੋਕ ਸਭਾ ਦੀਆਂ ਚੋਣਾਂ ਆਈਆਂ ਹੋਈਆਂ ਹਨ ਔਰ ਅਜੇ ਵੀ ਜਿਹੜਾ ਉਹ ਹਰਨਾਮ ਸਿੰਘ ਧੁੰਮਾ ਜਿਹੜਾ ਹੈ ਚੌਕ ਮਹਿਤੇ ਡੇਰੇ ਵਾਲਾ, ਉਸ ਦੇ ਨਾਲ ਹੀ ਹੈ, ਉਸ ਦੇ ਹੱਥ ਸਭ ਕੁਝ ਫੜਾਇਆ ਹੈ। ਅਕਾਲ ਤਖਤ ਦੇ ਪੁਜਾਰੀ ਉਹਦਾ ਹੁਕਮ ਮੰਨਦੇ ਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹਦਾ ਹੁਕਮ ਮੰਨਦਾ ਹੈ, ਕਿਤੇ ਨੌਕਰੀਆਂ ਤੇ ਗ੍ਰੰਥੀ ਤੇ ਪ੍ਰਚਾਰਕ ਜੋ ਵੀ ਲਾਣੇ ਹੋਣ, ਉਹ ਹਰਨਾਮ ਸਿੰਘ ਧੁੰਮੇ ਦਾ, ਯਾਨੀ ਕਿ ਥਰਡ ਏਜੰਸੀ ਦਾ ਜਿਹੜਾ ਉਹ ਹੁਕਮ ਚੱਲਦਾ ਹੈ। ਥਰਡ ਏਜੰਸੀ ਜਿਹੜੀ ਹੈ ਕੀ ਚਾਹੁੰਦੀ ਹੈ ਉਹ ਹੀ ਜਾਣੇ, ਮੈਂ ਉਹਦਾ ਇਸ ਮਾਮਲੇ 'ਚ ਡਿਸਕਸ਼ਨ ਨਹੀਂ ਕਰੀ ਜਾਵਾਂਗਾ। ਮੈਂ ਕਿਹਾ ਕਿ ਬਾਦਲ ਦੇ ਜਿਹੜਾ ਸਭ ਤੋਂ ਵਧੀਆ ਸਟ੍ਰੈਟਜੀ ਮੈਨ ਗਿਣਿਆ ਜਾਂਦਾ ਸੀ ਚੋਣਾਂ ਵਿੱਚ, ਸਭ ਤੋਂ ਵੱਡੀ ਗਲਤੀ ਉਸਨੇ ਹਰਨਾਮ ਸਿੰਘ ਧੁੰਮਾ ਦੀ ਸਪੋਰਟ ਲੈ ਕੇ ਤੇ ਦੂਸਰਿਆਂ ਦੇ ਨਾਲ ਵਿਗਾੜ ਕੇ ਕੀਤੀ, ਜਿਹੜੀ ਕਿ ਅਜੇ ਵੀ ਕਰ ਰਿਹਾ। ਔਰ ਮੈਂ ਸਮਝਦਾ ਵੀ ਬਾਦਲ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਬੇਵਕੂਫੀ ਜਿਹੜੀ ਹੈ ਉਹ ਇਸ ਨੂੰ 2019 ਦੀਆਂ ਚੋਣਾਂ ਔਰ 2022 ਦੀਆਂ ਚੋਣਾਂ ਵਿੱਚ ਬਹੁਤ ਜ਼ਿਆਦਾ ਭੁਗਤਣੀ ਪਏਗੀ। ਸੋ ਮੈਂ ਫਿਰ ਉੱਥੇ ਗੱਲ ਕਰਦਾ ਵੀ ਜਿਹੜਾ ਹਰਨਾਮ ਸਿੰਘ ਧੁੰਮਾ ਜਾਂ ਚੌਂਕ ਮਹਿਤਾ ਡੇਰਾ ਜਾਂ ਜਸਬੀਰ ਸਿੰਘ ਰੋਡੇ ਨਾਲ ਬਾਦਲ ਦੀ ਜਿਹੜੀ ਨੇੜਤਾ ਹੈ ਉਹ ਖੁਦਕੁਸ਼ੀ ਤੋਂ ਸਿਵਾ ਕੁਝ ਨਹੀਂ ਹੈ। ਜੇਕਰ ਇਸ ਨੇ 19 ਦੀਆਂ ਤੇ 22 ਦੀਆਂ ਇਲੈਕਸ਼ਨਾਂ ਜਿੱਤਣੀਆਂ ਹਨ ਤੇ ਇਸ ਨੂੰ ਧੁੰਮਾ ਨੂੰ ਜਿਹੜਾ ਉਹ ਸਿੱਖ ਸਿਆਸਤ ਵਿੱਚੋਂ ਕੱਢਣਾ ਪਏਗਾ। ਸ਼੍ਰੋਮਣੀ ਕਮੇਟੀ, ਅਕਾਲੀ ਦਲ ਤੇ ਅਕਾਲ ਤਖਤ ਤੋਂ ਇਸ ਨੂੰ ਦਫਾ ਕਰਨਾ ਪਏਗਾ, ਵਰਨਾ ਬਾਦਲ ਸਮਝ ਲਵੇ ਕਿ ਇਸ ਖੁਦਕੁਸ਼ੀ ਨੂੰ ਕੋਈ ਨਹੀਂ ਰੋਕ ਸਕੇਗਾ। ਸ਼ੁਕਰੀਆ।